ਸਿਰਸਾ ਡੇਰਾ ਸੱਚਾ ਸੌਦਾ ਦੀ ਕਮਾਨ ਆ ਸਕਦੀ ਹੈ ਹਨੀਪ੍ਰੀਤ ਦੇ ਹੱਥ 'ਚ। ਰਾਮ ਰਹੀਮ ਦੇ ਸ਼ਨਾਖਤੀ ਕਾਰਡ ਤੇ ਵੀ ਹੈ ਹਨੀਪ੍ਰੀਤ ਦਾ ਨਾਮ ਦਰਜ ਤੇ ਹਨੀਪ੍ਰੀਤ ਨੂੰ ਮਿਲ ਸਕਦੀ ਹੈ ਫਾਈਲਾਂ ਸਮੇਤ ਪਾਵਰ ਆਫ ਅਟਰਨੀ। ਜੀ ਹਾਂ, ਦੱਸ ਦਈਏ ਇਸ ਵੇਲੇ ਦੀ ਅਹਿਮ ਖਬਰ ਕਿ ਸਿਰਸਾ ਡੇਰਾ ਸੱਚਾ ਸੌਦਾ ਦੀ ਕਮਾਨ ਹਨੀਪ੍ਰੀਤ ਦੇ ਹੱਥਾਂ ਦੇ ਵਿੱਚ ਆ ਸਕਦੀ ਹੈ। ਦੱਸ ਦਈਏ ਕਿ ਗੁਰਮੀਤ ਰਾਮ ਰਹੀਮ ਸਿੰਘ ਦੇ ਸ਼ਨਾਖਤੀ ਕਾਰਡ ਤੇ ਵੀ ਹਨੀਪ੍ਰੀਤ ਦਾ ਨਾਮ ਦਰਜ ਹੈ ਤੇ ਇਸ ਵੇਲੇ ਜੋ ਖਬਰਾਂ ਆ ਰਹੀਆਂ ਨੇ, ਉਹਨਾਂ ਦੇ ਮੁਤਾਬਕ ਹਨੀਪ੍ਰੀਤ ਨੂੰ ਜਿੰਨੇ ਵੀ ਵਿੱਤੀ ਮਾਮਲੇ ਨੇ, ਫਾਈਨਾਂਸ ਸਮੇਤ ਡੇਰੇ ਦੀ ਪਾਵਰ ਆਫ ਅਟਰਨੀ ਵੀ ਦਿੱਤੀ ਜਾ ਸਕਦੀ ਹੈ। ਦੱਸ ਦਈਏ ਕਿ ਸਿਰਸਾ ਡੇਰਾ ਮੁਖੀ ਗੁਰਮੀਤ ਰਾਮ ਰਹੀਮ ਸਿੰਘ ਇਸ ਵੇਲੇ ਪੈਰੋਲ ਤੇ ਬਾਹਰ ਆਏ ਹੋਏ ਨੇ ਤੇ ਉਹ ਸਾਢੇ ਸੱਤ ਸਾਲਾਂ ਬਾਅਦ ਸਿਰਸਾ ਡੇਰਾ ਸੱਚਾ ਸੌਦਾ ਦੇ ਹੈੱਡਕੁਆਟਰ ਵਿੱਚ ਪਹੁੰਚੇ ਨੇ। ਇੱਥੇ ਦੱਸ ਦਈਏ ਕਿ ਇਹ ਜਾਣਕਾਰੀ ਸਾਹਮਣੇ ਆ ਰਹੀ ਹੈ ਕਿ ਉਹਨਾਂ ਦਾ ਇਸ ਪੈਰੋਲ ਤੇ ਆਉਣ ਦਾ ਮਕਸਦ ਇਹ ਹੈ ਕਿ ਜਿਹੜਾ ਗੱਦੀ ਨੂੰ ਲੈ ਕੇ ਵਿਵਾਦ ਚੱਲ ਰਿਹਾ ਹੈ, ਉਸ ਨੂੰ ਸੁਲਝਾਉਣਾ ਚਾਹੁੰਦੇ ਨੇ ਤੇ ਗੱਦੀ ਦੀ ਮੁੱਖ ਦਾਅਵੇਦਾਰ ਹਨੀਪ੍ਰੀਤ ਨੂੰ ਦੱਸਿਆ ਜਾ ਰਿਹਾ ਹੈ, ਕਿਉਂਕਿ ਉਹ ਹੀ ਰਾਮ ਰਹੀਮ ਦੀ ਸਭ ਤੋਂ ਕਰੀਬੀ ਤੇ ਚਹੇਤੀ ਵੀ ਹੈ। ਦੱਸ ਦਈਏ ਕਿ ਜਦੋਂ ਵੀ ਡੇਰੇ ਦੇ ਸਬੰਧ ਦੇ ਵਿੱਚ ਕੋਈ ਛੋਟਾ ਜਾਂ ਵੱਡਾ ਫੈਸਲਾ ਲੈਣਾ ਹੁੰਦਾ ਹੈ, ਜਾਂ ਤਾਂ ਰਾਮ ਰਹੀਮ ਨੂੰ ਪੈਰੋਲ ਤੇ ਜੇਲ੍ਹ ਤੋਂ ਬਾਹਰ ਆਉਣਾ ਪੈਂਦਾ ਹੈ ਜਾਂ ਫਿਰ ਕਮੇਟੀ ਦੇ ਜਿਹੜੇ ਮੈਂਬਰ ਨੇ, ਉਹਨਾਂ ਨੂੰ ਵਾਰ-ਵਾਰ ਜੇਲ੍ਹ ਉਹਨਾਂ ਨੂੰ ਮਿਲਣ ਦੇ ਲਈ ਜਾਣਾ ਪੈਂਦਾ ਹੈ, ਜਿਹੜੀ ਕਿ ਇੱਕ ਲੰਬੀ ਤੇ ਗੁੰਝਲਦਾਰ ਪ੍ਰਕਿਰਿਆ ਹੈ। ਇਸ ਤੋਂ ਬਚਣ ਦੇ ਲਈ ਹੁਣ ਜਿਹੜੀ ਪਾਵਰ ਆਫ ਅਟਰਨੀ ਹੈ, ਉਹ ਹਨੀਪ੍ਰੀਤ ਨੂੰ ਦਿੱਤੀ ਜਾ ਸਕਦੀ ਹੈ। ਸਾਰੇ ਹੀ ਵਿੱਤੀ ਮਾਮਲਿਆਂ ਦੇ, ਫਾਈਨਾਂਸ ਦੇ ਜਿੰਨੇ ਵੀ ਫੈਸਲੇ ਨੇ, ਉਹ ਹਨੀਪ੍ਰੀਤ ਲਵੇਗੀ, ਜੇਕਰ ਇਹ ਪਾਵਰ ਆਫ ਅਟਰਨੀ ਉਸ ਨੂੰ ਦਿੱਤੀ ਜਾਂਦੀ ਹੈ। ਦੱਸ ਦਈਏ ਕਿ ਦੋ ਹਜ਼ਾਰ ਬਾਈ ਦੇ ਵਿੱਚ ਜਦੋਂ ਗੁਰਮੀਤ ਰਾਮ ਰਹੀਮ ਸਿੰਘ ਪੈਰੋਲ ਤੇ ਬਾਹਰ ਆਏ ਸਨ, ਤਾਂ ਉਹਨਾਂ ਨੇ ਆਪਣੇ ਆਧਾਰ ਕਾਰਡ ਤੇ ਸ਼ਨਾਖਤੀ ਕਾਰਡ ਤੋਂ ਆਪਣੇ ਪਰਿਵਾਰਕ ਮੈਂਬਰਾਂ ਦੇ ਨਾਮ ਹਟਾ ਦਿੱਤੇ ਸਨ ਤੇ ਉਹਨਾਂ ਨੇ ਆਪਣੇ ਗੁਰੂ ਸਤਨਾਮ ਸਿੰਘ ਦਾ ਨਾਮ ਹੀ ਦਰਜ ਕਰਵਾ ਦਿੱਤਾ ਸੀ ਤੇ ਆਪਣੇ ਆਪ ਨੂੰ ਸਤਨਾਮ ਸਿੰਘ ਦਾ ਮੁੱਖ ਚੇਲਾ ਦੱਸਿਆ ਸੀ। ਇਸ ਤੋਂ ਇਲਾਵਾ ਉਹਨਾਂ ਨੇ ਆਪਣੀ ਮਾਂ ਤੇ ਪਤਨੀ ਦਾ ਨਾਮ ਵੀ ਆਪਣੇ ਜਿਹੜਾ ਸ਼ਨਾਖਤੀ ਕਾਰਡ ਹੈ, ਉਸ ਤੋਂ ਹਟਵਾ ਦਿੱਤਾ ਸੀ ਤੇ ਉਸ ਦੇ ਵਿੱਚ ਹਨੀਪ੍ਰੀਤ ਦਾ ਨਾਮ ਮੁੱਖ ਚੇਲੇ ਦੇ ਤੌਰ ਤੇ ਦਰਜ ਕਰਵਾ ਦਿੱਤਾ ਸੀ। ਸੋ ਇਸ ਵੇਲੇ ਸੂਤਰਾਂ ਦੇ ਮੁਤਾਬਕ ਇਹ ਗੱਲ ਸਾਹਮਣੇ ਆ ਰਹੀ ਹੈ ਕਿ ਡੇਰੇ ਦੀ ਪਾਵਰ ਆਫ ਅਟਰਨੀ ਹਨੀਪ੍ਰੀਤ ਨੂੰ ਦਿੱਤੀ ਜਾ ਸਕਦੀ ਹੈ। ਹਾਲਾਂਕਿ ਡੇਰੇ ਦੇ ਪ੍ਰਬੰਧਨ ਦੇ ਵੱਲੋਂ ਅਜਿਹੀ ਕੋਈ ਵੀ ਪੁਸ਼ਟੀ ਨਹੀਂ ਕੀਤੀ ਜਾ ਰਹੀ, ਪਰੰਤੂ ਫਿਰ ਵੀ ਇਹ ਖਬਰਾਂ ਸਾਹਮਣੇ ਆ ਰਹੀਆਂ ਨੇ ਕਿ ਜਿਹੜੇ ਰਾਮ ਰਹੀਮ ਨੇ, ਉਹ ਇਸ ਕਰਕੇ ਹੀ ਪੈਰੋਲ ਤੇ ਬਾਹਰ ਆਏ ਨੇ ਕਿ ਉਹ ਜਿਹੜੀ ਪਾਵਰ ਆਫ ਅਟਰਨੀ ਹੈ, ਉਹ ਹਨੀਪ੍ਰੀਤ ਨੂੰ ਦੇ ਸਕਣ। ਉਂਝ ਵੀ ਇਹ ਗੱਲ ਆਖੀ ਜਾ ਰਹੀ ਹੈ ਕਿ ਹਨੀਪ੍ਰੀਤ ਤੋਂ ਜ਼ਿਆਦਾ ਉਹਨਾਂ ਦੇ ਕਰੀਬੀ ਕੋਈ ਵੀ ਨਹੀਂ ਹੈ। ਦੱਸ ਦਈਏ ਕਿ ਡੇਰਾ ਮੁਖੀ ਗੁਰਮੀਤ ਰਾਮ ਰਹੀਮ ਸਿੰਘ ਨੇ ਜਿਹੜੀ ਕਿ ਪੰਤਾਲੀ ਦਿਨਾਂ ਦੀ ਪੈਰੋਲ ਦੀ ਮੰਗ ਕੀਤੀ ਸੀ, ਪਰੰਤੂ ਉਹਨਾਂ ਨੂੰ ਤੀਹ ਦਿਨ ਦੀ ਹੀ ਪੈਰੋਲ ਮਿਲੀ ਹੈ, ਜਿਸ ਦੇ ਵਿੱਚੋਂ ਉਹ ਕੁਝ ਸਮਾਂ ਇੱਥੇ ਡੇਰੇ ਦੇ ਹੈੱਡਕੁਆਟਰ ਦੇ ਵਿੱਚ ਬਿਤਾਉਣਗੇ ਤੇ ਉਸ ਤੋਂ ਬਾਅਦ ਉਹ ਕਿਸੇ ਹੋਰ ਸਥਾਨ ਤੇ ਵੀ ਜਾਣਗੇ। ਜਿੰਨਾ ਸਮਾਂ ਉਹ ਹੈੱਡਕੁਆਟਰ ਦੇ ਵਿੱਚ ਰਹਿਣਗੇ, ਉਹ ਡੇਰੇ ਦੇ ਸਬੰਧ ਦੇ ਵਿੱਚ ਜਿਹੜੇ ਵੱਡੇ ਫੈਸਲੇ ਨੇ ਲੈ ਸਕਦੇ ਨੇ, ਜਿਨ੍ਹਾਂ ਦੇ ਵਿੱਚ ਪਾਵਰ ਆਫ ਅਟਰਨੀ ਮੁੱਖ ਤੌਰ ਤੇ ਮੰਨੀ ਜਾ ਰਹੀ ਹੈ।